ਕਿਉਂਕਿ ਮੈਂ ਗੁਰਮੇਲ ਸਿੰਘ SSA duty ਕਰਨ ਡਿਆ ਜੀ। ਪਾਵਰ 132 KV Dhariwal sub station ਤੇ।
ਕਿੱਥੇ ਸਰ?
ਨੰਬਰ 2 ਵੀ ਪਾਵਰ ਕੱਟ ਲੱਗੀ ਆ ਪਟਿਆਲੇ ਤੋਂ, ਜਦੋਂ ਕੈਂਸਲ ਹੋ ਗਈ ਮੈਂ ਉਸ ਵੇਲੇ ਲਾ ਦੇਣੀ ਆ ਜੀ ਸਪਲਾਈ। ਤੁਹਾਡੀ ਮਜਬੂਰੀ ਆ, ਆਪਾਂ ਜਿਹੜੀ ਚੱਲਦੀ ਬੱਤੀ ਨੂੰ ਬੰਦ ਨਹੀਂ ਕਰ ਸਕਦੇ ਤੇ ਬੰਦ ਨੂੰ ਚਲਾ ਨਹੀਂ ਸਕਦੇ। ਜਦੋਂ ਕੱਟ ਕੈਂਸਲ ਹੋ ਗਈ, ਅਸੀਂ ਉਸੇ ਵੇਲੇ ਲਾ ਦੇਣੀ ਆ। ਹੋਰ ਇਹ ਵੀ ਸਾਡੇ ਭਰਾ ਹੀ, ਇਹ ਵੀ ਸਾਡੇ ਭਰਾ ਹੀ ਆ, ਅਸੀਂ ਵੀ ਪਿੰਡਾਂ ਵਿੱਚੋਂ ਆ।
ਲੋਕ ਆਏ ਆ। ਸਵਾਲ ਸੁਣਿਓ ਨਾ।
ਪਾਵਰ ਕੱਟ ਮੈਂ ਨਹੀਂ ਨਾ ਪਟਿਆਲੇ ਫੋਨ ਕਰਕੇ ਕਹਿ ਸਕਦਾ ਕਿਉਂ ਲਾਈ ਕੱਟ।
ਇਹ ਕਦੋਂ ਦੇ ਸਰ ਆਰਡਰ ਆਏ ਤੁਹਾਨੂੰ?
ਇਹ ਮੈਨੂੰ ਆਇਆ ਟਾਈਮ ਹੈਗਾ ਤੇ ਲਿਖਿਆ ਉੱਥੇ, ਮੈਂ ਤੁਹਾਨੂੰ ਨੋਟ ਕਰਾ ਦੇਣਾ ਅੰਦਰ ਰਜਿਸਟਰ ਚ।
ਨਹੀਂ ਕੀ ਇਹ
ਅਗਲੇ ਹੁਕਮ ਤੱਕ ਬੰਦ ਆ।
ਇਹ ਅੱਜ ਤੋਂ ਹੀ ਆਰਡਰ ਆਇਆ ਕਿ ਜਾਂ ਪਹਿਲਾਂ ਵੀ ਸੀ ਜੀ?
ਇਹ ਲੇਟ ਲੇਟ ਉਸੇ ਟਾਈਮ ਆਉਂਦਾ ਆਰਡਰ।
ਜਿਹੜਾ ਕੱਲ ਰਾਤ ਦਾ 11:30 ਤੋਂ 6 ਵਜੇ ਦਾ ਸੀ, ਉਹਦਾ ਕੱਟ ਕੋਈ ਹੈਗਾ ਰਿਟਰਨ ਆਪਣੇ ਕੋਲ?
ਉਹਦਾ ਵੀ ਕੋਈ ਆਰਡਰ ਹੈਗਾ?
6:30 ਦੇ ਆਪਣੇ ਜਾਈ ਨਾ ਕਰੋ ਗੱਲ, ਸਾਡੇ ਕੋਲ ਕੋਈ ਕੱਟ ਨਹੀਂ ਹੈਗਾ।
ਮੇਰਾ ਨਾਮ ਜੀ ਜਸਵਿੰਦਰ ਸਿੰਘ ਬਾਠ ਆ, ਮੈਂ ਮਾਝਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਸਮੱਸਿਆ ਇਹ ਆ ਜੀ, ਬਿਜਲੀ ਦੀ ਸਮੱਸਿਆ ਆ ਕਿ ਸਾਡੇ ਲਗਭਗ 48 ਘੰਟੇ ਹੋ ਗਏ ਆ ਸਾਨੂੰ, ਜਿਹਦੇ ਵਿੱਚੋਂ ਸਿਰਫ 3 ਘੰਟੇ ਬੱਤੀ ਦਿੱਤੀ ਗਈ ਆ, ਉਹ ਵੀ ਸਵੇਰ ਦਾ ਟਾਈਮ, ਜਦੋਂ ਸਵੇਰੇ 6 ਵਜੇ ਬੱਤੀ ਆਉਂਦੀ ਆ ਤੇ 9 ਵਜੇ ਤੱਕ ਬੱਤੀ ਸਿਰਫ ਜਿਹੜੀ ਆ ਉਹ ਦਿੱਤੀ ਗਈ ਆ। ਰਾਤ ਦੀ ਸਾਡੇ ਕੱਲ ਰਾਤ ਦੀ ਵੀ ਬੱਤੀ ਬੰਦ ਆ, ਅੱਜ ਦਿਨ ਵੀ ਪੂਰਾ ਬੰਦ ਆ ਤੇ ਹੁਣ ਸ਼ਾਮੀ ਸਿਰਫ ਅੱਧਾ ਘੰਟਾ ਲਾਈਟ ਦਿੱਤੀ ਆ ਤੇ ਹੁਣ ਵੀ ਬੰਦ ਕੀਤੀ ਗਈ ਆ। ਜਦੋਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਇੱਥੇ ਬਿਜਲੀ ਬੋਰਡ ਦੇ ਵਿੱਚ, ਇਹਨਾਂ ਕੋਲ ਬਿਜਲੀ ਘਰ ਆ ਕੇ ਇਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਕਿ ਸਾਨੂੰ ਪਿੱਛੋਂ ਕੱਟ ਦੇ ਆਰਡਰ ਆ ਵੀ ਕੱਟ ਲਾਓ ਪਿੰਡਾਂ ਨੂੰ। ਅਸੀਂ ਇਹ ਪੁੱਛਣਾ ਚਾਹੁੰਦੇ ਆ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਬੱਤੀ ਆ ਰਹੀ ਆ, ਨੌਸ਼ਹਿਰਾ ਮੱਝਾ ਸਿੰਘ ਕਸਬਾ ਵਾ, ਉੱਥੇ ਬੱਤੀ ਆ ਰਹੀ ਆ, ਤੇ ਪਿੰਡਾਂ ਨੂੰ ਹੀ ਕਿਉਂ ਸਪੈਸ਼ਲ ਕੱਟ ਜਿਹੜੇ ਲਾਏ ਜਾ ਰਹੇ ਆ? ਇਹਨਾਂ ਕੋਲ ਇੱਕ ਬਹਾਨਾ ਹੈਗਾ ਕਿ ਕਣਕਾਂ ਕਰਕੇ ਬੱਤੀ ਬੰਦ ਕੀਤੀ ਜਾ ਰਹੀ ਆ, ਪਰ ਉਹ ਠੀਕ ਆ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਬੰਦ ਰਹਿੰਦੀ, ਉਹਦੇ ਨਾਲ ਅਸੀਂ ਵੀ ਸਹਿਮਤ ਆ। ਅਸੀਂ ਵੀ ਨਹੀਂ ਚਾਹੁੰਦੇ ਵੀ ਨੁਕਸਾਨ ਹੋਵੇ ਕਿਸੇ ਦਾ ਜਾਂ ਸਾਡਾ ਆਪਣਾ ਨੁਕਸਾਨ ਹੀ ਹੋ ਜਾਵੇ, ਪਰ ਜਿਹੜੀ ਰਾਤ ਨੂੰ ਵੀ ਜਿਹੜੀ ਬੱਤੀ ਬੰਦ ਕਰਨੀ ਆ, ਇਹ ਸਾਨੂੰ ਦੱਸਣ ਵੀ ਇਹ ਕਿਉਂ ਪਿੰਡਾਂ ਦੇ ਵਿੱਚ ਬੱਤੀ ਬੰਦ ਕੀਤੀ ਜਾ ਰਹੀ ਤੇ ਸ਼ਹਿਰਾਂ ਨੂੰ ਕਿਉਂ ਦਿੱਤੀ ਜਾ ਰਹੀ ਹੈ। ਜੇ ਅਗਲੇ ਦਿਨਾਂ ਦੇ ਵਿੱਚ ਸਮੱਸਿਆ ਦਾ ਹੱਲ ਨਹੀਂ ਹੁੰਦਾ ਤੇ ਫਿਰ ਸਾਰੇ ਪਿੰਡ ਜਿਹੜੇ ਬੱਤੀ ਤੇ ਹਰ ਇੱਕ ਨੂੰ ਚਾਹੀਦੀ ਆ, ਲੋਕਾਂ ਦੇ ਨਿਆਣੇ ਇਸ ਵੇਲੇ ਤਰਾਹ ਤਰਾਹ ਕਰਨ ਡੇ ਆ ਜੀ, ਮੱਛਰ ਖਾਣ ਡਿਆ ਵੱਢ ਵੱਢ ਕੇ, ਤੇ ਫਿਰ ਸਾਰੇ ਪਿੰਡ ਜਿਹੜੇ ਆ ਉਹ ਇਕੱਠੇ ਹੋ ਕੇ ਇੱਥੇ ਆਉਣਗੇ, ਅਸੀਂ ਨੁਮਾਇੰਦਗੀ ਕਰਾਂਗੇ ਉਹਨਾਂ ਪਿੰਡਾਂ ਦੀ। ਇਹਨਾਂ ਕੋਲੋਂ ਸਾਨੂੰ ਇੱਥੇ ਆ ਕੇ ਇਹ ਪਤਾ ਲੱਗਾ, ਇਹਨਾਂ ਨੇ ਕਿਹਾ ਕਿ ਤਕਰੀਬਨ ਸਾਰੇ ਪਿੰਡਾਂ ਦੀ ਬੱਤੀ ਬੰਦ ਆ।
ਪੂਰੇ ਪੰਜਾਬ ਦੀ ਬੱਤੀ ਬੰਦ ਹੋਇਆ ਇਸ ਵੇਲੇ ਪਿੰਡਾਂ ਦੀ?
ਇਹਨਾਂ ਦਾ ਕਹਿਣਾ ਇਹੀ ਆ ਜੀ, ਹੁਣ ਸਾਡਾ ਤੇ ਕਿਸੇ ਨਾਲ ਹੋਰ ਜ਼ਿਆਦਾ ਦੂਰ ਸੰਪਰਕ ਨਹੀਂ ਹੈਗਾ, ਸਾਡੇ ਤਕਰੀਬਨ ਲਾਗਲੇ ਪਿੰਡਾਂ ਦੇ ਵਿੱਚ ਸਾਰੇ ਬੰਦ ਆ ਜੀ।
ਮੇਰਾ ਪਿੰਡ ਕੈਲੇ ਕਲਾਂ ਜੀ, ਮੇਰਾ ਨਾਮ ਗੁਰਮੇਜ ਸਿੰਘ ਕੈਲੇ ਕਲਾਂ ਵਾ। ਤੇ ਮਸਲਾ ਇਹ ਆ ਕਿ ਲਾਈਟ ਪਿੱਛੋਂ ਸਰਕਾਰ ਪੂਰੀ ਘੱਲ ਰਹੀ ਆ, ਕੋਈ ਸਰਕਾਰ ਦੇ ਨਾਲ ਕੋਈ ਰੋਸ ਨਹੀਂ ਆ, ਪਰ ਸਾਨੂੰ ਲਾਈਟ ਪਿੰਡ ਵਿੱਚ ਨਹੀਂ ਜਾ ਰਹੀ। 2 ਦਿਨ ਹੋ ਗਏ ਲਾਈਟ ਨਹੀਂ ਆ ਰਹੀ ਤੇ ਸਾਡੇ ਬੱਚੇ ਵੀ, ਅਸੀਂ ਅੱਜ ਵੀ ਨਹੀਂ ਆਉਣਾ, ਸਾਨੂੰ ਇਹ ਕਿਹਾ ਗਿਆ ਕਿ ਪਟਿਆਲੇ ਤੋਂ ਲਾਈਟ ਨਹੀਂ ਆ ਰਹੀ। ਤੇ ਅਸੀਂ ਜਦੋਂ ਧਾਰੀਵਾਲ ਫੋਨ ਕੀਤਾ, ਉਹ ਸਾਰਿਆਂ ਘਰਾਂ 'ਚ ਲਾਈਟ ਆ ਰਹੀ ਸੀ, ਨੌਸ਼ਹਿਰਾ ਮੱਝਾ ਸਿੰਘ ਵੀ ਆ ਰਹੀ, ਸਿਟੀ ਵਿੱਚ ਲਾਈਟ ਆ ਰਹੀ, ਪਿੰਡਾਂ ਵਿੱਚ ਲਾਈਟ ਨਹੀਂ ਆ ਰਹੀ। ਫਿਰ ਅਸੀਂ ਆ ਸਾਰੇ ਜਾਣੇ ਜਿੰਨੇ ਵੀ ਯੂਥ ਦੇ ਸਾਡੇ ਕੋਲ 30-40 ਮੁੰਡੇ ਹੈਗੇ, ਅਸੀਂ ਪਿੰਡ ਇੱਥੇ ਆਣ ਕੇ ਗ੍ਰਿਡ ਵਿੱਚ ਪੁੱਛਿਆ ਕਿਉਂ ਨਹੀਂ ਲਾਈਟ ਆ ਰਹੀ। ਉਹਨਾਂ ਕਿਹਾ ਸਾਡੇ ਅਫਸਰਾਂ ਨੇ ਇਹ ਗੱਲ ਕਹੀ ਆ ਕਿ ਪਿੰਡਾਂ ਵਿੱਚ ਲਾਈਟ ਬੰਦ ਕਰ ਦਿਓ, ਸ਼ਹਿਰਾਂ ਵਿੱਚ ਲਾਈਟ ਛੱਡ ਦਿਓ, ਕਿਉਂਕਿ ਪਿੰਡਾਂ ਵਾਲੇ ਜਿਹੜੇ ਉਹਨਾਂ ਦੇ ਆਪੇ ਰਾਤ ਰਾਤ ਕੱਟ ਲੈਣੀ ਆ। ਉਹਨਾਂ ਇਹ ਗੱਲ ਕਹੀ ਆ ਵੀ ਕਣਕ ਦਾ ਸੀਜ਼ਨ ਵਾ ਤੇ ਅੱਗ ਲੱਗ ਸਕਦੀ ਆ, ਪਰ ਸਾਨੂੰ ਆਲਰੇਡੀ 8 ਵਜੇ ਤੋਂ ਲੈ ਕੇ 6 ਵਜੇ ਤੱਕ ਲਾਈਟ ਨਹੀਂ ਮਿਲਦੀ। ਤਾਂ ਅਸੀਂ ਉਹ ਚੀਜ਼ ਮੰਨਦੇ ਹਾਂ ਕਿ ਉਹ ਕਿਉਂਕਿ ਕਣਕ ਸਾਡੀ ਵੀ ਆ ਤੇ ਅਸੀਂ ਚਾਹੁੰਦੇ ਅੱਗ ਨਾ ਲੱਗੇ, ਪਰ ਸ਼ਾਮ ਨੂੰ ਤਾਂ ਲਾਈਟ ਪੂਰੀ ਮਿਲਣੀ ਚਾਹੀਦੀ ਨਾ ਸਾਨੂੰ, ਪਰ ਉਹ ਵੀ ਨਹੀਂ ਮਿਲ ਰਹੀ।